ਬਹੁਤ ਘੱਟ ਲੋਕ ਨੇ ਜਿਨ੍ਹਾਂ ਨੇ ਦੇਸ਼ ਲਈ ਘਰ ਛੱਡੇ, ਜਵਾਨੀ ਲੇਖੇ ਲਾਈ, ਪੜ੍ਹਾਈ ਲੇਖੇ ਲਾਈ, ਉਸ ਤੋਂ ਬਾਅਦ ਆਜ਼ਾਦ ਮੁਲਕ ਦੇ ਵਿੱਚ ਪਾਰਲੀਮੈਂਟ ਦੇ ਮੈਂਬਰ ਵੀ ਬਣੇ। ਕਿੰਨਾ ਜ਼ਿਆਦਾ ਵਧੀਆ ਲੱਗਦਾ ਹੋਊ ਉਹਨਾਂ ਨੂੰ ਕਿ ਇਸ ਮੁਲਕ ਲਈ ਲੜੇ ਤੇ ਉਸੇ ਮੁਲਕ ਦੀ ਲੋਕ ਸਭਾ ਦੇ ਵਿੱਚ ਹਾਜ਼ਰ। ਉਹਨਾਂ ਚੋਂ ਇੱਕੋ ਇੱਕ ਸ਼ਖਸੀਅਤ ਹੈ, ਤੇਜਾ ਸਿੰਘ ਸੁਤੰਤਰ ਜੀ ਦਾ ਨਾਮ ਆਉਂਦਾ ਹੈ।
ਸਾਡੇ ਨਗਰ ਦੇ ਵਿੱਚ ਬਾਬਾ ਤੇਜਾ ਸਿੰਘ ਸੁਤੰਤਰ ਜੀ ਦਾ ਬੁੱਤ ਲਗਾਇਆ ਗਿਆ ਹੈ। ਸਾਨੂੰ ਬਾਬਾ ਤੇਜਾ ਸਿੰਘ ਸੁਤੰਤਰ ਦੀ ਬਹੁਤ ਦੇਣ ਆ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੇ ਪਾਰਕ ਬਣਾਏ ਗਏ ਨੇ, ਇਹ ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਸਾਰੇ ਨਗਰ ਦੇ ਬੱਚੇ, ਬਜ਼ੁਰਗ ਉਰੇ ਆਉਂਦੇ ਹਾਂ। ਬਹੁਤ ਵਧੀਆ ਲੱਗਦਾ ਸਾਨੂੰ ਤੇਜਾ ਸਿੰਘ ਸੁਤੰਤਰ ਜੀ ਦੇ ਬੁੱਤ 'ਤੇ ਪਹੁੰਚ ਕੇ।
ਤੇਜਾ ਸਿੰਘ ਸੁਤੰਤਰ, ਉਹਦੀ ਸ਼ਖਸੀਅਤ ਵੱਲ ਦੇਖੋ, ਆਪਾਂ ਬਹੁਤ ਬੌਨੇ ਲੱਗਦੇ ਹਾਂ, ਬਹੁਤ ਛੋਟੇ ਲੱਗਦੇ ਹਾਂ ਉਹਦੇ ਮੁਕਾਬਲੇ। ਜਿਸ ਵੇਲੇ ਮੌਤ ਹੋਈ ਤੇਜਾ ਸਿੰਘ ਸੁਤੰਤਰ ਜੀ ਦੀ, ਪਾਰਲੀਮੈਂਟ ਦੇ ਵਿੱਚ ਬੋਲ ਰਹੇ ਸੀ, ਦਿਲ ਦਾ ਦੌਰਾ ਪੈ ਗਿਆ।
ਸ਼ਹੀਦਾਂ ਨੂੰ ਸਨਮਾਨ, ਸ਼ਹੀਦਾਂ ਦਾ ਸਤਿਕਾਰ ਕਰ ਰਹੀ ਪੰਜਾਬ ਸਰਕਾਰ।